ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਨ ਬਿਹਾਨੀ। ਤੇਰੇ ਘਰ ਰਹਿੰਦੇ ਤੇ ਗੱਪਾਂ ਮਾਰਨੀਆਂ ਸਨ ਤੇ ਝੂਠੀਆਂ ਰਾਗ ਰੰਗ ਦੀਆਂ ਮਹਿਫਿਲਾਂ ਸਜਣੀਆਂ ਸਨ। ਇੱਥੇ ਵਿਧਰ ਦੇ ਘਰ ਗੁਣ ਗਾਵਤ ਰੈਨ ਬਿਹਾਨੀ, ਸਾਰੀ ਰਾਤ ਪ੍ਰਭੂ ਦੇ ਗੁਣ ਗਾਉਂਦੇ ਰਹੇ ਹਾਂ, ਉਸਤਤੀ ਕਰਦੇ ਰਹੇ, ਮਿਲ ਕੇ ਕੀਰਤਨ ਕਰਦੇ ਰਹੇ। ਆਪਾਂ ਤਿੰਨੇ ਮਿਲ ਕੇ ਰੱਬ ਦੀ ਉਸਤਤੀ ਕਰਦੇ ਰਹੇ ਹਾਂ। ਗੁਣ ਗਾਵਤ ਰੈਨ ਬਿਹਾਨੀ, ਸਾਰੀ ਰਾਤ ਪਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਲੰਘੀ ਹੈ, ਈਸ਼ਵਰ ਦੇ ਗੁਣ ਗਾਉਂਦਿਆਂ ਗਾਉਂਦਿਆਂ ਲੰਘੀ। ਇਸ ਵਾਸਤੇ ਐ ਦੁਰਯੋਧਨ, ਹੁਣ ਬਕੌਲੇ ਭਾਈ ਗੁਰਦਾਸ ਜੀ, ਤੇਰੇ ਭਾਵ ਨਾ ਦਿਸਈ ਮੇਰੇ ਨਾਹੀ ਅਪਦਾ ਦੁੱਖਾ। ਤੇਰੇ ਕੋਲ ਭਾਵ ਨਹੀਂ ਸੀ ਤੇ ਮੈਂ ਇਤਨਾ ਮੁਥਾਜ ਨਹੀਂ ਸੀ ਕਿ ਤੇਰੇ ਕੋਲ ਰਵਾਂ, ਤੇ ਤੇਰੇ ਕੋਲ ਭਾਵ ਨਹੀਂ ਸੀ, ਪ੍ਰੇਮ ਨਹੀਂ ਸੀ। ਅਗਰ ਕੋਈ ਸੰਤ ਹੈ, ਭਗਤ ਹੈ, ਤਾਂ ਗੁਸਤਾਖੀ ਮਾਫ, ਉਹ ਪ੍ਰੇਮ ਨੂੰ ਪਹਿਲ ਦੇਵੇਗਾ, ਸ਼ਰਧਾ ਨੂੰ ਪਹਿਲ ਦੇਵੇਗਾ, ਭਾਵ ਨੂੰ ਪਹਿਲ ਦੇਵੇਗਾ। ਅਜੋਕੇ ਸੰਤ ਭਾਵ ਨੂੰ ਪਹਿਲ ਨਹੀਂ ਦੇ ਰਹੇ। ਉਹ ਤੇ ਲੱਭਦੇ ਨੇ ਕਿ ਦੁਰਯੋਧਨ ਦਾ ਘਰ ਕਿੱਥੇ ਹੈ, ਤਲਾਸ਼ ਕਰੀਏ ਪਹਿਲੇ, ਉਹ ਤੇ ਇਹ ਲੱਭਦੇ ਨੇ। ਇਸ ਵਾਸਤੇ ਅਜੋਕੇ ਸੰਤਾਂ ਦੀ ਤੇ ਦੁਰਯੋਧਨ ਦੀ ਇਸ ਢੰਗ ਦਾ ਆਪਸ ਦੇ ਵਿੱਚ ਤਾਲਮੇਲ ਹੈ ਕਿ ਦੁਰਯੋਧਨ ਵੀ ਵਿਧਰ ਜਾਣੇ ਲੱਗ ਪਏ ਨੇ। ਇਹ ਸਾਰੀ ਦੁਨੀਆ ਦੇ ਵਿੱਚ ਜੋ ਅਨਰਥ ਹੈ ਤੇ ਜਿਸ ਦਾ ਜ਼ਿਕਰ ਮੈਂ ਤੁਹਾਡੇ ਸਾਹਮਣੇ ਕੀਤਾ ਬਕੌਲੇ ਭਾਈ ਗੁਰਦਾਸ ਜੀ ਦੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਸ਼ਬਦ ਦੇ ਥੱਲੇ ਦੋ ਸ਼ਲੋਕ ਜੋੜੇ ਨੇ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਗਰੀਬ ਦੀ ਬਾਂਹ ਪਕੜੇ ਸੂਰਮਾ, ਵਿਧਰ ਦੀ ਬਾਂਹ ਪਕੜ ਲਈ ਕ੍ਰਿਸ਼ਨ ਨੇ। ਇਹ ਹਵਾਲਾ ਹੈ, ਉੱਪਰ ਸ਼ਬਦ ਦੇ ਥੱਲੇ ਦੋ ਸ਼ਲੋਕ ਨੇ। ਇਹ ਦੋ ਸ਼ਲੋਕ ਕਬੀਰ ਦੇ ਸ਼ਲੋਕਾਂ 'ਚ ਨਹੀਂ ਨੇ, ਇਹ ਪਹਿਲੇ ਦਰਜ ਕੀਤੇ ਨੇ, ਵਰਨਾ ਇਹ ਸ਼ਲੋਕਾਂ ਦੀ ਬਾਣੀ ਇਹ ਸ਼ਲੋਕਾਂ 'ਚ ਹੋਣੀ ਚਾਹੀਦੀ ਸੀ, ਇੱਥੇ ਕਿਉਂ ਹੈ? ਇੱਥੇ ਹੋਣ ਦਾ ਕਾਰਨ ਜੋ ਗੁਰਮਤਿ ਦੇ ਖੋਜੀਆਂ ਨੂੰ, ਗੁਰਬਾਣੀ ਦੇ ਖੋਜੀਆਂ ਨੂੰ ਦਿਸਿਆ ਉਹ ਇਹ ਕਿ ਉੱਪਰ ਜੋ ਪ੍ਰਸੰਗ ਚੱਲ ਰਿਹਾ ਹੈ ਉਹਦੀ ਪੁਸ਼ਟੀ ਇਹ ਦੋ ਸ਼ਲੋਕ ਕਰਦੇ ਨੇ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਸੂਰਮਾ ਉਹਨੂੰ ਕਹਿੰਦੇ ਨੇ ਆਪਣੇ ਹੰਕਾਰ ਨੂੰ ਪੱਠੇ ਪਾਵੇ ਨਹੀਂ, ਤਾਕਤਵਰਾਂ ਦਾ ਗਰੋਹ ਬਣਾ ਲਵੇ ਕਤਈ ਨਹੀਂ, ਇੱਕ ਮਾਸੂਮ ਦੀ ਬਾਂਹ ਪਕੜ ਲਵੇ, ਤੋ ਵਿਧਰ ਦੀ ਬਾਂਹ ਪਕੜ ਲਏ। ਪੁਰਜ਼ਾ ਪੁਰਜ਼ਾ ਕਟ ਮਰੇ ਕਬੂ ਨਾ ਛਾੜੇ ਖੇਤ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ। ਔਰ ਗਜ਼ਬ ਦੀ ਗੱਲ ਇਹ ਦੋਵੇਂ ਸ਼ਲੋਕ ਭਗਤ ਕਬੀਰ ਦੇ ਨੇ। ਨਿਮਾਣਾ ਨਿਤਾਣਾ, ਇਹਨੂੰ ਲਿਤਾੜਿਆ ਸਮਾਜ ਨੇ, ਇਹਨੂੰ ਲਿਤਾੜਿਆ ਬ੍ਰਾਹਮਣਾਂ ਨੇ, ਇਹਨੂੰ ਜ਼ੋਬ ਕੋਬ ਕੀਤਾ ਸਿਕੰਦਰ ਲੋਧੀ ਨੇ। ਕਿਉਂ ਕਿ ਮੌਲਵੀਆਂ ਨਾਲ ਵੀ ਸਹਿਮਤ ਨਾ ਹੋਇਆ ਤੇ ਬ੍ਰਾਹਮਣਾਂ ਨਾਲ ਵੀ ਨਾ, ਤੇ ਖੁੱਲੇ ਸ਼ਬਦਾਂ 'ਚ ਇਸਨੇ ਕਹਿ ਦਿੱਤਾ, ਹਮਰਾ ਝਗੜਾ ਰਹਾ ਨਾ ਕੋ ਪੰਡਤ ਮੂਲਾ ਛਾੜੇ ਦੋ। ਮੈਂ ਦੋਵੇਂ ਹੀ ਛੱਡੇ, ਇਹ ਦੋਵੇਂ ਮੇਰੇ ਰਹਿਬਰ ਨਹੀਂ ਨੇ, ਮੈਂ ਇਹਨਾਂ ਨੂੰ ਰਹਿਬਰ ਨਹੀਂ ਮੰਨ ਸਕਦਾ।
ਬ੍ਰਾਹਮਣ ਦਾ ਫਤੂਰ ਇਤਨਾ ਵਧਿਆ ਹੈ ਕਿ ਇਸਨੇ ਧਰਮ ਨੂੰ ਛੂਆ ਛਾਤ ਵਿੱਚ ਬਦਲ ਦਿੱਤਾ ਹੈ, ਤੇ ਮੌਲਵੀ ਦਾ ਅਹੰਕਾਰ ਇਤਨਾ ਵਧਿਆ ਹੈ ਕਿ ਜਿਹੜਾ ਇਸ ਦੇ ਨਜ਼ਰੀਏ ਨਾਲ ਸਹਿਮਤ ਨਹੀਂ, ਉਹ ਕਾਫਰ। ਇਸ ਵਾਸਤੇ ਦੋਵਾਂ ਨੂੰ ਮੈਂ ਛੱਡਿਆ, ਜਿਹਨੂੰ ਕਾਫਰ ਦਿਖਾਈ ਦਿੰਦੇ ਨੇ ਤੇ ਜਿਹਨੂੰ ਮਲੇਛ ਦਿਖਾਈ ਦਿੰਦੇ ਨੇ, ਜਿਹਨੂੰ ਛੂਆ ਛਾਤ, ਮੈਂ ਉਹਨੂੰ ਧਰਮੀ ਨਹੀਂ ਮੰਨਦਾ। ਗੱਲ ਖਤਮ, ਮੇਰਾ ਦੋਵਾਂ ਨਾਲ ਕੋਈ ਸੰਬੰਧ ਨਹੀਂ। ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੂਲਾ ਛਾੜੇ ਦੋ। ਤੋ ਮੌਲਵੀ ਪਣਾ ਮੌਲਵੀ ਚ ਸੀ, ਪੰਡਤ ਪਣਾ ਪੰਡਤ ਚ ਸੀ। ਮੈਂ ਐਸੇ ਸਿੱਖ ਦੇਖਣੇ, ਇੱਕੋ ਹੀ ਸਿੱਖ ਚ ਮੌਲਵੀ ਪਣਾ ਵੀ ਹੈ ਤੇ ਪੰਡਤ ਪਣਾ ਵੀ ਹੈ। ਬਹੁਤ ਖਤਰਨਾਕ ਹੋ ਜਾਏਗਾ ਵੀ ਇੱਕੋ ਹੀ ਸਿੱਖ ਮੌਲਵੀ ਵੀ ਹੋ ਜਾਏ ਤੇ ਪੰਡਤ ਵੀ ਹੋ ਜਾਏ, ਬ੍ਰਾਹਮਣ ਵਾਲੀ ਛੂਆ ਛਾਤ ਵੀ ਹੋ ਜਾਏ ਤੇ ਮੌਲਵੀ ਵਾਲੀ ਕਾਫਰ ਕਹਿਣ ਦੀ ਦ੍ਰਿਸ਼ਟੀ ਵੀ ਹੋ ਜਾਏ, ਤੇ ਬਹੁਤ ਖਤਰਨਾਕ ਹੈ, ਬਹੁਤ ਖਤਰਨਾਕ ਹੈ। ਸਿਰਫ ਮੌਲਵੀ ਤੋਂ ਬਚਣਾ ਪਿਆ ਕਬੀਰ ਨੂੰ, ਸਿਰਫ ਬ੍ਰਾਹਮਣ ਤੋਂ ਬਚਣਾ ਪਿਆ, ਤੇ ਇਸ ਤਰ੍ਹਾਂ ਦੇ ਬੰਦਿਆਂ ਤੋਂ ਬਚਣਾ ਤੇ ਬਹੁਤ ਔਖਾ ਹੋ ਜਾਏਗਾ ਜਿਹਦੇ ਅੰਦਰ ਮੌਲਵੀ ਵੀ ਬੈਠਾ ਹੈ ਤੇ ਜਿਹਦੇ ਅੰਦਰ ਬ੍ਰਾਹਮਣ ਵੀ ਬੈਠਾ ਹੈ, ਦੋਵੇਂ ਇਕੱਠੇ ਬੈਠੇ ਹੋਣ। ਬ੍ਰਾਹਮਣ ਦੀ ਛੂਆ ਛਾਤ ਬੈਠੀ ਹੋਵੇ ਤੇ ਮੌਲਵੀ ਦਾ ਕਾਫਰਪਣਾ ਬੈਠਾ ਹੋਵੇ ਕਿ ਬਾਕੀ ਕਾਫਰ ਹੀ ਨੇ ਸਾਰੇ। ਇਹ ਬਹੁਤ ਵੱਡੀ ਅਧਾਰਮਿਕ ਦ੍ਰਿਸ਼ਟੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹਨਾਂ ਦੋ ਸ਼ਲੋਕਾਂ ਨੂੰ ਉਸ ਸ਼ਬਦ ਦੇ ਥੱਲੇ ਜੋੜ ਕੇ ਪ੍ਰਸੰਗ ਦੀ ਪੁਸ਼ਟੀ ਕੀਤੀ ਹੈ, ਸਪਸ਼ਟੀਕਰਨ ਕੀਤਾ। ਪ੍ਰੇਮ ਨਾਲ ਭਿੱਜਿਆ ਹੋਇਆ ਹਿਰਦਾ ਪਹਿਲ ਪ੍ਰੇਮ ਨੂੰ ਦੇਵੇਗਾ, ਕਰਮਕਾਂਡ ਨੂੰ ਨਹੀਂ, ਛੂਆ ਛਾਤ ਨੂੰ ਨਹੀਂ, ਕਾਫਰ ਕਹਿਣ ਵਾਲੀ ਦ੍ਰਿਸ਼ਟੀ ਨੂੰ ਨਹੀਂ। ਔਰ ਇਸ ਵਾਸਤੇ ਮੈਂ ਅਰਜ਼ ਕਰਾਂ, ਜਗਤ ਵਿੱਚ ਪ੍ਰੇਮ ਦੀ ਘਾਟ ਹੈ, ਇਸ ਵਾਸਤੇ ਧਰਮ ਦੀ ਘਾਟ ਹੈ। ਜਗਤ ਵਿੱਚ ਸਿਰਫ ਸਿਆਸਤ ਹੀ ਸਿਆਸਤ, ਤੇ ਸਿਆਸਤਦਾਨ ਕੈਸਾ ਹੁੰਦਾ ਹੈ, ਹੁਣੇ ਮੈਂ ਤੁਹਾਡੇ ਸਾਹਮਣੇ ਰੱਖਿਆ, ਉਹ ਆਖੇਗਾ ਕੁਛ, ਕਰੇਗਾ ਕੁਛ, ਹੋਵੇਗਾ ਕੁਛ। ਇਹ ਸਿਆਸਤਦਾਨ ਦੀ ਪਹਿਚਾਨ। ਧਾਰਮਿਕ ਦੀ ਜੋ ਕੀਤਾ ਹੈ ਉਹ ਹੈ, ਜੋ ਆਖਿਆ ਹੈ ਉਹ ਹੈ, ਬਸ ਇੰਨੀ ਗੱਲ। ਸਿਆਸਤਦਾਨ ਅੰਦਰ ਕੁਛ ਹੈ, ਮੂੰਹੋਂ ਕੁਛ ਪਿਆ ਬੋਲਦਾ ਹੈ, ਕਰਦਾ ਕੁਛ ਪਿਆ, ਤਾਲਮੇਲ ਕੁਛ ਵੀ ਨਹੀਂ ਬੈਠਦਾ ਪਿਆ, ਸੰਬੰਧ ਕੁਛ ਵੀ ਨਹੀਂ। ਤੇ ਇਸ ਤਰ੍ਹਾਂ ਬੰਦਿਆਂ ਦੀ ਤਾਦਾਦ ਦੁਨੀਆ 'ਚ ਇਤਨੀ ਜ਼ਿਆਦਾ ਹੋ ਗਈ ਹੈ ਕਿ ਦੁਨੀਆ ਨਰਕ ਬਣ ਕੇ ਰਹਿ ਗਈ ਹੈ। ਇਸ ਵਾਸਤੇ ਚਰਚ ਮਸਜਿਦਾਂ ਤੋਂ ਦੂਰ ਚਲੇ ਗਏ, ਮਸਜਿਦਾਂ ਮੰਦਰਾਂ ਤੋਂ ਦੂਰ ਚਲੀਆਂ ਗਈਆਂ, ਮੰਦਰ ਗੁਰਦੁਆਰਿਆਂ ਤੋਂ ਦੂਰ ਚਲੇ ਗਏ। ਵਰਨਾ ਸਤਿਗੁਰ ਨੇ ਤੇ ਬੜੀ ਕੋਸ਼ਿਸ਼ ਕੀਤੀ ਸੀ ਨੇੜੇ ਹੋਵਨ, ਔਰ ਇਤਨੇ ਨੇੜੇ ਹੋਵਨ ਦੁਬਿਧਾ ਬਿਲਕੁਲ ਦਿਖਾਈ ਨਾ ਦੇਵੇ। ਅਜ਼ਾਨ ਗੂੰਜਦੀ ਸੀ ਮਸਜਿਦ ਦੇ ਵਿੱਚ ਤੇ ਮੁਰਲੀ ਦੀ ਤਾਨ ਗੂੰਜਦੀ ਸੀ ਮੰਦਰਾਂ ਦੇ ਵਿੱਚ। ਤੇ ਜਿਸ ਗੁਰੂ ਗ੍ਰੰਥ ਸਾਹਿਬ ਦੀ ਮਹਾਨ ਰਚਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ, ਉੱਥੇ ਮੁਰਲੀ ਦੀ ਤਾਨ ਵੀ ਗੂੰਜਦੀ ਪਈ ਹੈ, ਮਸਜਿਦ ਦੀ ਅਜ਼ਾਨ ਵੀ ਗੂੰਜਦੀ ਪਈ ਹੈ। ਮੁਰਲੀ ਦੀ ਤਾਨ ਧੰਨ ਧੰਨ ਓ ਰਾਮ ਬੇਨ ਬਾਜੇ, ਬੇਨ ਕਹਿੰਦੇ ਨੇ ਮੁਰਲੀ ਨੂੰ।
ਧਨ ਧਨ ਓ ਰਾਮ ਬੇਨ ਬਾਜੇ, ਮਧੁਰ ਮਧੁਰ ਧੁਨ ਅਨਹਦ ਗਾਜੇ, ਧਨ ਧਨ ਬਨ ਖੰਡ ਬਿੰਦਰਾ ਬਨਾ, ਜੈ ਖੇਲੇ ਸ੍ਰੀ ਨਾਰਾਇਣਾ। ਮੁਰਲੀ ਦੀ ਤਾਨ ਛਿੜੀ ਹੋਈ ਹੈ, ਅਜ਼ਾਨ ਵੀ ਛਿੜੀ ਹੋਈ ਹੈ। ਬੇਨਮਾਜ਼ਾਂ ਕੁੱਤਿਆ ਇਹ ਨਾ ਭਲੀ ਰੀਤ, ਕਦੇ ਚੱਲ ਨਾ ਆਇਆ ਪੰਜੇ ਵਕਤ ਮਸੀਦ। ਉੱਠ ਫਰੀਦਾ ਵਜ਼ੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ। ਅੱਜ ਵੀ ਹਿੰਦੁਸਤਾਨ ਵਿੱਚ ਫਰਕਾਦਾਰਾਨਾ ਫਸਾਦ ਹੋ ਜਾਂਦਾ ਜੇ ਵਾਜੇ ਲੰਘ ਜਾਣ ਮਸਜਿਦ ਦੇ ਕੋਲੋਂ, ਝਗੜਾ ਹੋ ਜਾਂਦਾ ਹੈ। ਮੁਰਲੀ ਦੀ ਤਾਨ ਮਸਜਿਦ ਦੇ ਕੋਲੋਂ ਨਹੀਂ ਗੂੰਜ ਸਕਦੀ ਤੇ ਮਸਜਿਦ ਦੀ ਅਜ਼ਾਨ ਮੰਦਰ ਦੇ ਚ ਉਸ ਵਾਸਤੇ ਕੋਈ ਥਾਂ ਨਹੀਂ। ਟਕਰਾਓ, ਤਣਾਅ, ਦੁਨੀਆ ਦੇ ਸਾਰੇ ਧਾਰਮਿਕ ਮੰਦਰ ਝਗੜਦੇ ਪਏ ਨੇ ਤੇ ਮੁਰਲੀ ਦੀ ਤਾਨ ਤੇ ਮਸਜਿਦ ਦੀ ਅਜ਼ਾਨ ਨੂੰ ਇੱਕ ਥਾਂ ਤੇ ਬੁਲੰਦ ਕਰਕੇ ਗੁਰੂ ਨਾਨਕ ਨੇ ਇਸ ਟਕਰਾਅ ਨੂੰ ਖਤਮ ਕੀਤਾ, ਪਰ ਸਿਆਸਤਦਾਨਾਂ ਨੇ ਗੁਰਦੁਆਰਿਆਂ ਨੂੰ ਗੁਰਦੁਆਰਿਆਂ ਨਾਲ ਹੀ ਟਕਰਾ ਕੇ ਰੱਖ ਦਿੱਤਾ। ਜੀਵਨ ਦਾ ਢੰਗ ਨਹੀਂ ਆਇਆ। ਸਭ ਤੋਂ ਖੁਸ਼ਕਿਸਮਤ ਕੌਮ ਸਿੱਖ, ਜਿਹਦੇ ਕੋਲ ਅਵਤਾਰ ਗੁਰੂ ਨਾਨਕ ਵਰਗਾ ਹੈ, ਤੇ ਸਭ ਤੋਂ ਬਦਕਿਸਮਤ ਇਹ ਸਿੱਖ ਕੌਮ ਜਿਹਨੂੰ ਆਪਣੇ ਅਵਤਾਰ ਦੀ ਗੱਲ ਸਮਝ 'ਚ ਨਹੀਂ ਆਈ, ਜਿਹਨੇ ਆਪਣੇ ਅਵਤਾਰ ਦੀ ਗੱਲ ਨੂੰ ਝੋਲੀ 'ਚ ਨਹੀਂ ਪਾਇਆ, ਜਿਹਨੇ ਆਪਣੇ ਅਵਤਾਰ ਦੇ ਸ਼ਬਦਾਂ ਨੂੰ ਸਮਝਿਆ ਨਹੀਂ, ਜਾਣਿਆ ਨਹੀਂ, ਆਨੰਦ ਨਹੀਂ ਮਾਣਿਆ, ਰਸ ਨਹੀਂ ਮਾਣਿਆ। ਉਸ ਅਵਤਾਰੀ ਪੁਰਸ਼ ਦੇ ਬੋਲ ਕੀ ਨੇ ਕਿ ਅਕਾਲ ਪੁਰਖ ਕੋਲ ਮੰਗਣਾ ਕੁਝ ਹੋਰ ਗੱਲ ਹੈ, ਮੰਨਣਾ ਕੁਝ ਹੋਰ ਗੱਲ ਹੈ। ਮੰਗਣ ਵਾਲਾ ਵਾਸ਼ਨਾ ਦੇ ਚ ਹੈ, ਮੰਨਣ ਵਾਲਾ ਪ੍ਰਾਰਥਨਾ ਦੇ ਚ ਹੈ। ਪ੍ਰਾਰਥਨਾ ਰੱਬ ਨਾਲ ਜੋੜੇਗੀ, ਵਾਸ਼ਨਾ ਸੰਸਾਰ ਨਾਲ ਜੋੜੇਗੀ। ਤੋ ਸਾਹਿਬ ਕਹਿੰਦੇ ਨੇ, ਮੈਂ ਦੇਖਦਾ ਕਿ ਲੋਕੀ ਵਾਸ਼ਨਾ ਕਰਕੇ ਰੱਬ ਦੀ ਬੰਦਗੀ ਕਰਦੇ ਨੇ ਤੇ ਵਾਸ਼ਨਾ ਰੱਬ ਨਾਲ ਜੋੜ ਨਹੀਂ ਸਕਦੀ। ਮੰਗ ਮੰਗ ਨਾਲ ਜੋੜੇਗੀ, ਮੰਗ ਸੰਸਾਰ ਨਾਲ ਜੋੜੇਗੀ। ਤੇ ਮਹਾਰਾਜ ਕਹਿੰਦੇ ਨੇ, ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸਲ ਨਾ ਕਬਹੂੰ ਥੀਆ। ਮੰਗਦਾ ਹੈ, ਪਰੂਥਾ ਹੀ ਮੰਗਦਾ ਹੈ। ਜੋ ਪਿਓ ਨੇ ਮੰਗਿਆ ਸੀ ਉਹੀ ਮੰਗ ਰਿਹਾ, ਜੋ ਦਾਦੇ ਨੇ ਮੰਗਿਆ ਸੀ ਉਹੀ ਮੰਗਿਆ ਮੰਗ ਰਿਹਾ, ਜੋ ਪਰਦਾਦੇ ਨੇ ਮੰਗਿਆ ਸੀ ਉਹੀ ਮੰਗ ਰਿਹਾ। ਤੁਸੀਂ ਆਪਣੀ ਮੰਗ ਦਾ ਕਦੀ ਮੁਤਾਲਾ ਤੇ ਕਰਕੇ ਵੇਖਣਾ, ਜੋ ਦਾਦੇ ਪਰਦਾਦੇ ਫਿਰ ਪੜਦਾਦੇ ਹੋਰ ਪੜਦਾਦੇ, ਪੀੜ੍ਹੀ ਦਰ ਪੀੜ੍ਹੀ ਜੋ ਸਾਡੇ ਬਜ਼ੁਰਗਾਂ ਨੇ ਮੰਗਿਆ ਉਹੀ ਸਾਡੀ ਮੰਗ ਹੈ, ਕੋਈ ਨਵੀਂ ਨਹੀਂ ਹੈ। ਤੇ ਨਵੀਂ ਮੰਗ ਕੀ ਹੋ ਸਕਦੀ ਹੈ? ਸਾਹਿਬ ਕਹਿੰਦੇ ਨੇ, ਮੰਗਨ ਮੰਗ ਸੋ ਏਕੈ ਮੰਗ, ਮੰਗਨ ਮੰਗ ਸੋ ਏਕੈ ਮੰਗ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮੈਨੂੰ ਇੱਕ ਗੱਲ ਦੀ ਸਮਝ ਆ ਗਈ ਹੈ, ਅਕਾਲ ਪੁਰਖ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਸਮਝ ਆ ਗਈ ਹੈ ਕਿ ਨੌ ਖੰਡ ਪ੍ਰਿਥਵੀ ਦੇ ਪਦਾਰਥ ਵੀ ਮਿਲ ਜਾਣ, ਮਨ ਦੀ ਭੁੱਖ ਨਹੀਂ ਲਹਿੰਦੀ। ਉਹ ਤੇ ਉਦੋਂ ਹੀ ਲਹਿੰਦੀ ਹੈ ਜਦ ਤੇਰਾ ਨਾਮ ਮਿਲੇ। ਤੂੰ ਪਾ ਮੇਰੀ ਝੋਲੀ 'ਚ।
ਤੋ ਕਹਿੰਦੇ ਨੇ ਮਨੁੱਖ ਦਾ ਮਨ ਖਾਲੀ ਨਹੀਂ ਰਹਿ ਸਕਦਾ, ਜਾਂ ਅੰਦਰ ਮੰਗ ਹੋਵੇਗੀ ਜਾਂ ਪ੍ਰਮਾਤਮਾ ਦੀ ਮਨੌਤ ਹੋਵੇਗੀ, ਦੋਵਾਂ 'ਚ ਇੱਕ ਜ਼ਰੂਰ ਹੋਵੇਗੀ। ਮਨ ਖਾਲੀ ਨਹੀਂ ਰਹਿ ਸਕਦਾ, ਜਾਂ ਵਾਸ਼ਨਾ ਹੋਵੇਗੀ ਜਾਂ ਪ੍ਰਾਰਥਨਾ ਹੋਵੇਗੀ, ਦੋਵਾਂ 'ਚ ਇੱਕ ਨਾ ਇੱਕ ਲਾਜ਼ਮੀ ਹੋਵੇਗੀ। ਜਾਂ ਬੰਦਾ ਮੰਗ ਦੇ 'ਚ ਜੀਵਦਾ ਹੈ ਰੱਬ ਦੇ ਨਾਲ, ਕੁਛ ਮੰਗ ਦਾ ਸਮਝੌਤਾ, ਜਾਂ ਮੰਨਦਾ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੈਨੂੰ ਇੱਕ ਵਾਕ ਚੇਤੇ ਆਇਆ ਤੇ ਤੁਹਾਡੇ ਸਾਹਮਣੇ ਰੱਖਾਂ। ਆਪ ਕਹਿੰਦੇ ਨੇ, ਹਉ ਢਾਡੀ ਹਰ ਗੁਣ ਗਾਵੰਦਾ ਜੇ ਹਰ ਪ੍ਰਭ ਭਾਵੇ। ਹੇ ਪ੍ਰਭੂ, ਜੇ ਮੇਰੇ ਬੋਲ ਤੈਨੂੰ ਚੰਗੇ ਲੱਗਣ ਤਾਂ ਮੈਂ ਤੇਰੇ ਦਰ ਤੇ ਗੀਤ ਗਾਵਾਂ। ਤੇ ਗੁਰੂ ਨਾਨਕ ਐਸਾ ਅਵਤਾਰੀ ਪੁਰਸ਼ ਹੈ ਜਿਹਨੇ ਹਠ ਯੋਗ ਨਹੀਂ ਕੀਤਾ, ਪ੍ਰਾਣਾਯਮ ਨਹੀਂ ਕੀਤਾ, ਧੂਣੇ ਨਹੀਂ ਤਪਾਏ, ਜੋਗ ਸਾਧਨਾ ਨਹੀਂ ਸਾਧੀ, ਸਿਰਫ ਗਾਇਆ ਹੈ, ਸਿਰਫ ਕੀਰਤਨ ਕੀਤਾ, ਸਿਰਫ ਗੀਤ ਗਾਏ ਨੇ। ਪਰ ਇਤਨੇ ਪ੍ਰਾਣਾਂ ਨਾਲ ਗਾਏ ਨੇ, ਇਤਨੀ ਇਕਾਗਰਤਾ ਨਾਲ ਗਾਏ ਨੇ ਕਿ ਗੁਰੂ ਨਾਨਕ ਦਾ ਗਾਉਣਾ ਹੀ ਜੋਗ ਬਣ ਗਿਆ, ਤਪੱਸਿਆ ਬਣ ਗਿਆ। ਜੋਗ ਬਣਿਆ ਤੇਰਾ ਕੀਰਤਨ ਗਾਈ। ਹੋਰ ਕੀ ਜੋਗ ਸਾਧਨਾ ਸਾਧਨੇ, ਕੀਰਤਨ ਹੀ ਜੋਗ, ਕੀਰਤਨ ਹੀ ਜਪ, ਕੀਰਤਨ ਹੀ ਤਪ, ਕੀਰਤਨ ਹੀ ਬੰਦਗੀ। ਇਹ ਜਗਤ ਦਾ ਵਾਹਿਦ ਅਵਤਾਰੀ ਪੁਰਸ਼ ਹੈ ਜਿਸਨੇ ਗਾ ਕੇ ਸੱਜਣ ਠੱਗ ਦੇ ਹਿਰਦੇ ਨੂੰ ਬਦਲਿਆ, ਜਿਸਨੇ ਗਾ ਗਾ ਕੇ ਗੀਤ ਹਾਜੀਆਂ ਦੇ ਦਿਲ ਦਿਮਾਗ ਬਦਲ ਦਿੱਤੇ, ਖੁਦਾ ਨਾਲ ਜੋੜੇ, ਜਿਹਨੇ ਗਾ ਗਾ ਕੇ ਬ੍ਰਾਹਮਣਾਂ ਦੇ ਮਨ ਫੇਰ ਦਿੱਤੇ, ਜਿਹਨੇ ਗਾ ਗਾ ਕੇ ਸੁਮੇਰ ਪਰਬਤ ਤੇ ਰਹਿਣ ਵਾਲੇ ਯੋਗੀਆਂ ਨੂੰ ਕਰਤੇ ਪੁਰਖ ਨਾਲ ਜੋੜਿਆ। ਔਰ ਗੁਰੂ ਗ੍ਰੰਥ ਸਾਹਿਬ ਦਾ ਫੈਸਲਾ, ਨਾਨਕ ਭਉਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ। ਤੇ ਸਤਿਗੁਰ ਆਪਣੇ ਆਪ ਨੂੰ ਢਾਡੀ ਕਹਿੰਦੇ। ਢਾਡੀ ਅੱਖਰੀ ਅਰਥ ਤੇ ਇਸਦੇ ਨੇ ਢੱਡ ਵਜਾਉਣ ਵਾਲਾ, ਪਰ ਕਹਿੰਦੇ ਨੇ ਇਹ ਸ਼ਬਦ ਜੈਸੇ ਪ੍ਰਚਲਿਤ ਹੋਇਆ, ਢੱਡ ਵੀ ਉਸ ਨੂੰ ਕਿਉਂ ਆਖਿਆ ਗਿਆ ਕਿ ਢਿੱਡ ਆਪਣਾ ਵਜਾਈਏ ਤੇ ਢੱਡ ਵਜਾਈਏ, ਆਵਾਜ਼ ਇੱਕੋ ਹੈ। ਜਦ ਮਨੁੱਖ ਨੇ ਕੋਈ ਸਾਜ਼ ਅਜੇ ਇਜਾਦ ਨਹੀਂ ਕੀਤਾ ਸੀ ਤੇ ਰੱਬ ਦਾ ਗੀਤ ਗਾਉਣ ਦਾ ਉਹਦੇ ਅੰਦਰ ਸ਼ੌਕ ਪੈਦਾ ਹੋਇਆ ਤੇ ਨੰਗਾ ਹੀ ਰਹਿੰਦਾ ਸੀ, ਉਹਨੇ ਪੇਟ ਨੂੰ ਢੋਲ ਬਣਾਇਆ, ਪੇਟ ਨੂੰ ਵਜਾਉਂਦਾ ਸੀ, ਢਾਡੀ ਢਿੱਡ ਵਜਾਉਣ ਵਾਲਾ। ਇੱਥੋਂ ਚਲੀ ਗੱਲ। ਤੇ ਢਿੱਡ ਨੂੰ ਵਜਾ ਕੇ ਜੋ ਆਵਾਜ਼ ਪੈਦਾ ਹੁੰਦੀ ਹੈ, ਉਸ ਤਰ੍ਹਾਂ ਦਾ ਸਾਜ਼ ਬਾਅਦ ਵਿੱਚ ਬਣਾਇਆ ਔਰ ਉਸ ਸਾਜ਼ ਨੂੰ ਜਨਮ ਦਿੱਤਾ ਸ਼ਿਵ ਜੀ ਨੇ। ਢੱਡ ਦੇ ਜਨਮਦਾਤੇ ਉਹ ਨੇ। ਤੇ ਇਹ ਢਿੱਡ ਵਜਾ ਕੇ ਜਾਂ ਢੱਡ ਵਜਾ ਕੇ ਜੋ ਪ੍ਰਭੂ ਦੀ ਉਸਤਤੀ ਕਰਦੇ ਰਹੇ, ਉਹਨੂੰ ਕਹਿੰਦੇ ਨੇ ਢਾਡੀ। ਤੇ ਸਤਿਗੁਰ ਕਹਿੰਦੇ ਨੇ, ਹੇ ਪ੍ਰਭੂ, ਮੈਂ ਤੇਰੇ ਦਰ ਦਾ ਢਾਡੀ ਹਾਂ। ਹੁਣ ਢਾਡੀ ਹਰ ਗੁਣ ਗਾਵੰਦਾ ਜੇ ਹਰ ਪ੍ਰਭ ਭਾਵੇ। ਭਾਈ ਹਰੀ ਦੇ ਦਰ ਤੇ ਗੀਤ ਕਿਉਂ ਗਾਉਂਦੇ ਹੋ, ਕਿਸੇ ਹੋਰ ਥਾਂ ਤੇ ਕਿਉਂ ਨਹੀਂ ਗਾਉਂਦੇ? ਸਾਹਿਬ ਕਹਿੰਦੇ ਨੇ, ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੇ ਜਾਵੇ। ਹੋਰ ਕਿੱਥੇ ਗਾਵਾਂ, ਹੇ ਪ੍ਰਭੂ ਤੈਨੂੰ ਹੀ ਸੁਣਾਣਾ, ਤੂੰ ਅਸਥਿਰ ਹੈ, ਸਦੀਵੀ ਹੈ, ਤੇ ਹੋਰ ਤੇ ਸਭ ਆਵਣੇ ਜਾਵਣੇ ਨੇ, ਹੋਰ ਕੀ ਨੇ, ਕੁਛ ਵੀ ਨਹੀਂ। ਤੂੰ ਅਸਥਿਰ ਹੈ, ਟਿਕਿਆ ਹੋਇਆ। ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੇ ਜਾਵੇ। ਤੇ ਢਿੱਡ ਵਜਾ ਕੇ ਗਾਣ ਦਾ ਮਤਲਬ ਇਹ ਸੀ ਕਿ ਕੁਛ ਮੰਗ ਹੈ, ਤੋ ਮਹਾਰਾਜ ਕਹਿੰਦੇ ਨੇ, ਹਾਂ ਮੰਗ ਤੇ ਮੇਰੀ ਵੀ ਹੈ, ਮੈਂ ਐਵੇਂ ਨਹੀਂ ਢਿੱਡ ਵਜਾ ਰਿਹਾ, ਮੈਂ ਐਵੇਂ ਨਹੀਂ ਢੱਡ ਵਜਾ ਰਿਹਾ, ਮੈਂ ਐਵੇਂ ਨਹੀਂ ਗੀਤ ਗਾ ਰਿਹਾ। ਸੋ ਮੰਗਾ ਦਾਨ ਗੁਸਾਈਆਂ ਜਿਤ ਭੁੱਖ ਲੈ ਜਾਵੇ। ਮੰਗ ਮੇਰੀ ਉਹ ਹੈ, ਤੂੰ ਪਾ ਮੇਰੀ ਝੋਲੀ 'ਚ, ਫਿਰ ਮੈਨੂੰ ਭੁੱਖ ਨਾ ਲੱਗੇ, ਮੈਨੂੰ ਐਸੀ ਤ੍ਰਿਪਤੀ ਦੇ। ਮੰਗ ਜ਼ਰੂਰ ਹੈ। ਸੋ ਮੰਗਾ ਦਾਨ ਗੁਸਾਈਆਂ, ਗੁਸਾਈ ਦੇ ਅਰਥ ਅਖਰੀ ਅਰਥ ਨੇ ਸ੍ਰਿਸ਼ਟੀ ਦਾ ਮਾਲਕ। ਗੋ ਕਹਿੰਦੇ ਨੇ ਪ੍ਰਿਥਵੀ ਨੂੰ, ਸਾਈ ਕਹਿੰਦੇ ਨੇ ਮਾਲਕ ਨੂੰ, ਗੋਸਾਈ ਜ਼ਮੀਨ ਦਾ ਮਾਲਕ, ਸੰਸਾਰ ਦਾ ਮਾਲਕ। ਸੋ ਮੰਗਾ ਦਾਨ ਗੁਸਾਈਆਂ ਜਿਤ ਭੁੱਖ ਲੈ ਜਾਵੇ। ਤੇ ਸਤਿਗੁਰੂ ਕਹਿੰਦੇ ਨੇ ਰੱਬ ਨੇ ਅਰਦਾਸ ਸੁਣ ਲਈ। ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੇ। ਸੁਣ ਲਈ ਅਰਦਾਸ, ਢਾਡੀ ਨੂੰ ਬੁਲਾਇਆ, ਕੀ ਮੰਗ ਹੈ, ਕੀ ਚਾਹੀਦਾ ਹੈ? ਤੇ ਸਤਿਗੁਰੂ ਕਹਿੰਦੇ ਨੇ ਪ੍ਰਭ ਦੇਖਦਿਆਂ ਦੁੱਖ ਭੁੱਖ ਲੱਥੀ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਵੇਖਦਿਆਂ ਹੀ ਬਸ ਵੇਖਦੇ ਹੀ ਰਹਿ ਗਏ, ਮੰਗਣਾ ਚੇਤੇ ਹੀ ਨਹੀਂ ਰਿਹਾ, ਕੀ ਮੰਗਣਾ, ਗੱਲ ਖਤਮ। ਇੱਕ ਐਸੀ ਹਾਲਤ ਬਣ ਜਾਂਦੀ ਹੈ ਪੂਰਨ ਤੌਰ ਤੇ ਜਦ ਪ੍ਰੇਮ ਉਮੜਿਆ ਫਿਰ ਮੰਗ ਕੀ? ਪ੍ਰਭ ਦੇਖਦਿਆਂ ਦੁੱਖ ਭੁੱਖ ਲੱਥੀ, ਵੇਖਦਿਆਂ ਭੁੱਖ ਵੀ ਮਿਟ ਗਈ ਤੇ ਦੁੱਖ ਵੀ ਮਿਟ ਗਏ। ਕਹਿੰਦੇ ਨੇ ਦੁੱਖ ਭੁੱਖ ਦੇ ਨਾਲ ਰਹਿੰਦਾ ਹੈ, ਤੇ ਜਦ ਭੁੱਖ ਮਿਟ ਗਈ ਤੇ ਦੁੱਖ ਕਿੱਥੇ? ਪ੍ਰਭ ਦੇਖਦਿਆਂ ਦੁੱਖ ਭੁੱਖ ਲੱਥੀ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਹੁਣ ਚੇਤਾ ਹੀ ਨਹੀਂ ਕੀ ਮੰਗਣਾ ਹੈ, ਖਾਮੋਸ਼ ਰਹਿ ਗਏ। ਸਮਾਧੀ, ਸਮਾਧੀ 'ਚ ਕੋਈ ਮੰਗ ਨਹੀਂ, ਪੂਰਨ ਇਕਾਗਰਤਾ ਦੇ 'ਚ ਕੋਈ ਮੰਗ ਨਹੀਂ, ਉੱਥੇ ਮੰਗਣਾ ਕੀ? ਸਾਹਿਬ ਕਹਿੰਦੇ ਨੇ ਮੰਗਣ ਚਿੱਤ ਨਾ ਆਵੇ। ਐਸਾ ਵੇਖਿਆ ਪ੍ਰਮਾਤਮਾ ਨੂੰ, ਐਸਾ ਰਸ ਮਾਣਿਆ ਕਿ ਭੁੱਖ ਤੇ ਮਿਟ ਗਈ, ਤੇ ਜਦ ਭੁੱਖਾਂ ਮਿਟ ਗਈਆਂ ਤਾਂ ਦੁੱਖ ਆਪੇ ਮਿਟ ਗਏ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ, ਮਠ ਭੂਲ ਨ ਮਾਨੇ। ਖਾਲਸੇ ਦੀ ਵਿਆਖਿਆ ਗੁਰੂ ਗੋਬਿੰਦ ਸਿੰਘ ਜੀ। ਪੂਰਨ ਪ੍ਰੇਮ ਜਿਹਦੇ ਚ ਇੱਕ ਫੁਰਨਾ ਵੀ ਨਾ ਹੋਵੇ ਜਗਤ ਦਾ, ਉਹ ਖਾਲਸਾ ਹੈ। ਅਸੀਂ ਤੇ ਜਣੇ ਖਣੇ ਨਾਲ ਖਾਲਸਾ ਲਕਬ ਜੋੜ ਦਿੱਤਾ, ਖਾਲਸਾ ਖਾਲਸਾ, ਐਵੇਂ ਕੋਈ ਲਕਬ ਨਾਲ ਹੀ ਗੱਲ ਹੁੰਦੀ ਤੇ ਫਿਰ ਤੇ ਸਾਰੇ ਖਾਲਸੇ ਨੇ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ, ਮਠ ਭੂਲ ਨਾ ਮਾਨੇ। ਭੁੱਲ ਕੇ ਵੀ ਮੜੀਆਂ ਨੂੰ ਨਾ ਮੰਨੇ, ਕਬਰਾਂ ਨੂੰ ਨਾ ਮੰਨੇ। ਤੇ ਪ੍ਰੇਮ ਉਸ ਦੇ ਅੰਦਰ ਪੂਰਨ ਰੂਪ ਦੇ ਚ ਹੋਵੇ, ਵਾਸ਼ਨਾ ਦੇ ਚ ਨਾ ਹੋਵੇ, ਪ੍ਰਾਰਥਨਾ ਦੇ ਚ ਹੋਵੇ, ਇਸ ਤਰੀਕੇ ਨਾਲ ਜੁੜਿਆ ਹੋਵੇ। ਖਾਲਸੇ ਦੀ ਇਹ ਪਹਿਚਾਣ ਜਿੱਥੇ ਪੂਰਨ ਤੌਰ ਤੇ ਪ੍ਰੇਮ ਉਜਾਗਰ ਹੁੰਦਾ ਹੈ। ਸਾਹਿਬ ਕਹਿੰਦੇ ਉਸ ਪਰਮਾਤਮਾ ਦੀ ਬੋਲੀ ਪ੍ਰੇਮ ਹੈ, ਪਰ ਜਗਤ ਜੁੜਿਆ ਮੰਗ ਕਰਕੇ। ਆਖੇ ਮੰਗੇ ਦੇਹ ਦੇ, ਦਾਤ ਕਰੇ ਦਾਤਾਰ, ਦਿੰਦਾ ਦਾਤਾ। ਔਰ ਇਹ ਜਨਮ ਚੱਲਦਾ ਰਹਿੰਦਾ ਹੈ।
ਮਰਨ ਚੱਲਦਾ ਰਹਿੰਦਾ ਹੈ। ਕਰਮੀ ਆਵੇ ਕਪੜਾ ਤੇ ਬਖਸ਼ਿਸ਼ ਨਾਲ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਜੇ ਮੰਗਣ ਨਾਲ ਜਨਮ ਤੇ ਮਰਨ ਚੱਲਦਾ ਹੈ ਤੇ ਬਖਸ਼ਿਸ਼ ਨਾਲ ਮੋਖ ਦੁਆਰ ਦੀ ਪ੍ਰਾਪਤੀ ਹੁੰਦੀ ਹੈ, ਤੇ ਬਖਸ਼ਿਸ਼ ਕਿਵੇਂ ਹੋਵੇਗੀ?